ਆਰੀ ਦਾ ਬਲੇਡ ਹੈਗਾ ਵਾ, ਆ ਲੈ। ਲਓ ਜੀ ਦੇਖੋ, ਆਪਾਂ ਗੁਲਾਈ ਬਣਾ ਰਹੇ ਹਾਂ ਅੱਜ। ਇਹ 6 ਫੁੱਟ ਦੇ ਡੋਰ ਦੇ ਉੱਤੇ ਆ ਸਲੈਬ ਭਰੀ ਤੁਹਾਨੂੰ ਦਿਖਾਈ ਸੀ ਆ ਗੋਲੇ ਵਾਲੀ। ਇਹ 1.5 ਇੰਚੀ ਟੱਕ, 3 ਇੰਚੀ ਗੋਲਾ, 1.5 ਇੰਚੀ ਟੱਕ, ਉੱਤੇ ਗੁਲਾਈ ਆ। ਦੇਖ ਲਓ, ਗੁਲਾਈ ਬਹੁਤ ਸ਼ਾਨਦਾਰ ਆ, ਪੈਪ ਨਾਲ ਬਣਾਈ ਆ, ਬੜੇ ਸੋਹਣੇ ਤਰੀਕੇ ਨਾਲ ਮੋੜੀ ਆ। ਇਹ ਦੂਜੀ ਮੰਜ਼ਿਲ ਦੀ ਆ। ਇੱਥੇ ਸਾਡੀ ਬਣਨੀ ਆ ਝੌਂਪੜੀ। ਚੁਗਾਠ ਅਸੀਂ ਲਾਤੀ ਆ। ਇਹ ਹੈਗੀ ਆ 22 ਫੁੱਟੀ ਚੁਗਾਠ ਦੇ। ਇੱਧਰ ਦੇਖ ਲਓ, ਇੱਧਰ ਦੇਖ ਲਓ, ਇੱਧਰ ਦੇਖ ਲਓ, ਦੇਖ ਲਓ। ਗੁਲਾਈ ਅਸੀਂ ਮੋੜ ਲਈ ਆ, ਬਸ ਉੱਤੇ ਟੱਕ ਘੁਮਾਉਣਾ ਹੁਣ 3 ਇੰਚੀ ਇੱਟ ਦਾ। ਸਾਡੇ ਪਿੱਛੇ ਸ਼ਟਰਿੰਗ ਹੋਣ ਲੱਗ ਜਾਣੀ ਬਸ, ਫਾਈਨਲ ਆ ਕੰਮ ਸਾਰਾ। ਬਸ ਆਹ ਜਿਹੜਾ ਡਿਜ਼ਾਈਨ ਜਿਹੇ ਹੀ ਰਹਿੰਦੇ ਸਾਡੇ। ਤੇ ਲੈਂਟਰ ਲੂੰਟਰ ਪਾਉਂਦਿਆਂ ਦੇ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਲੈਂਟਰ ਵਧੀਆ ਤਰੀਕੇ ਨਾਲ ਪਾਈਦਾ ਵਾਈਬ੍ਰੇਟਰ ਮਾਰ ਕੇ, ਸਿਮਣ ਸੁਮਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਫਿਰ ਦੇਖ ਲਓ, ਉਹ ਡਾਊਨ ਸਲੈਬ ਆ ਆਰਚਾਂ ਦੀ, ਤੇ 1.5 ਫੁੱਟ ਡਾਊਨ ਆ ਇਹ, ਬਾਕੀ ਸਾਰਾ ਚੱਕ ਕੇ ਆ। ਚਾਚਾ ਸਾਡਾ ਮਸਾਲਾ ਸੁੱਕਾ ਚਾਹੀਦਾ ਥੋੜ੍ਹਾ ਜਿਹਾ ਇੱਥੇ ਗਰਮਾਲੇ ਉੱਤੇ ਲਾਉਣ ਨੂੰ। ਦੇਖ ਲਓ, ਥੱਲੇ ਸਾਡਾ ਪਲਾਸਟਰ ਦਾ ਕੰਮ ਚੱਲੀ ਜਾਂਦਾ ਵਾ। ਇਹ ਅਮਰੂਦ ਆ, ਇਹ ਘਰ ਦੇ ਕਹਿੰਦੇ ਵੀ ਅੱਜ ਅਮਰੂਦਾਂ ਦੇ ਕਹਿੰਦੇ ਨੇੜ ਦੇ ਵੀ ਨਹੀਂ ਲੰਘਣਾ ਸਾਡੇ ਬੰਦਿਆਂ ਨੂੰ ਕਹਿੰਦੇ। ਉਹ ਵਿਚਾਰੇ ਲੇਬਰ ਵਾਲੇ ਅਮਰੂਦ ਤੋੜ ਕੇ ਖਾਣ ਲੱਗੇ ਸੀ। ਇਹ ਕਹਿੰਦੇ ਵੀ, ਮੁੰਡੇ ਦੀ ਭੈਣ ਕਹਿੰਦੀ ਅਮਰੂਦਾਂ ਦੇ ਨੇੜ ਦੀ ਵੀ ਨਹੀਂ ਲੰਘਣਾ। ਤੇ ਕਈ ਇੱਦਾਂ ਦੇ ਵੀ ਹੁੰਦੇ ਆ। ਇਹ ਭੈਣ ਸਾਨੂੰ ਚਾਹ ਬਣਾ ਕੇ ਪਿਆਉਂਦੇ ਆ। ਕਈ ਇੱਦਾਂ ਦੇ ਵੀ ਹੁੰਦੇ ਆ ਕਿ ਬਹੁਤ ਵਧੀਆ ਮਿਲ ਜਾਂਦੇ ਕਈ ਬੰਦੇ, ਪਰ ਇਹਨਾਂ ਨੇ ਜਦੋਂ ਅੱਜ ਸਾਡੇ ਬੰਦਿਆਂ ਨੂੰ ਇੱਦਾਂ ਕਿਹਾ ਵੀ ਅਮਰੂਦਾਂ ਦੇ ਨੇੜ ਦੇ ਵੀ ਨਹੀਂ ਲੰਘਣਾ, ਬੜਾ ਯਾਰ ਮਾੜਾ ਲੱਗਾ। ਸਾਡੇ ਇੱਕ ਬੰਦੇ ਨੇ ਬੜਾ ਗੁੱਸਾ ਕੀਤਾ। ਅਸੀਂ ਨੂਰਪੁਰ ਹਕੀਮਾਂ ਲੱਗੇ ਹਾਂ। ਓਕੇ, ਧੰਨਵਾਦ।